ਹਾਜ਼ਰ ਹੋ ਗਿਆ ਜੀ ਅੱਜ ਮੈਂ ਫੇਰ।
ਭਾਜੀ, ਅੱਜ ਤੇ ਬੜੇ ਸੋਹਣੇ ਸੂਟ ਲਿਆਂਦੇ ਜੇ।
ਹਾਂਜੀ, ਮੇਰੀ ਤਾਂ ਆਦਤ ਹੀ ਹੈ ਜੀ, ਮੈਂ ਤਾਂ ਸੋਹਣੇ ਸੋਹਣੇ ਸੂਟ ਲਿਆਂਦੇ ਹੀ ਰਹਿਣਾ।
ਕਢਾਈ ਤੇ ਬੜੀ ਸੋਹਣੀ ਹੋਈ ਜੇ। ਕੱਪੜਾ ਕਿਹੜਾ ਹੈਗਾ ਜੀ?
ਇਹ ਹੈਗਾ ਜੀ ਜਾਮ ਕਾਟਨ ਦਾ ਫੈਬਰਿਕ ਹੈਗਾ।
ਇਹਨੂੰ ਲਾਈਨਿੰਗ ਤਾਂ ਨਹੀਂ ਲੱਗੇਗੀ?
ਨਾ ਨਾ ਨਾ, ਲਾਈਨਿੰਗ ਲਗਾਉਣ ਦੀ ਲੋੜ ਨਹੀਂ ਗੀ।
ਫਿਰ ਇਹ ਖੋਲ ਕੇ ਦਿਖਾਓ।
ਲਓ ਜੀ, ਹੁਣੇ ਖੋਲ ਕੇ ਦਿਖਾ ਦਿੰਨੇ ਆ। ਚਾਹੇ ਜੀ ਦੋ ਡਿਜ਼ਾਈਨ, ਦੋਵਾਂ ਬੁਟੀਕ ਸਟਾਈਲ ਹੈਗੇ ਜੀ। ਸੂਟ ਆਇਆ ਜੀ ਕਾਟਨ ਦਾ, ਪੰਜ ਮੀਟਰ ਆਲ ਓਵਰ ਫੈਬਰਿਕ ਹੈਗਾ ਤੇ ਸਾਰੀ ਸੈਂਟਰ ਪੈਨਲ ਤੇ ਬਹੁਤ ਸੋਹਣੀ ਬੁਟੀਕ ਸਟਾਈਲ ਕਢਾਈ ਹੋਈ, ਬਾਜੂ ਦੇ ਉੱਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ। ਜਿੱਡਾ ਸੂਟ ਸੋਹਣਾ ਹੈਗਾ ਨਾ, ਦੁਪੱਟਾ ਹੋਰ ਵਧੀਆ ਹੈਗਾ ਜੀ। ਪਿਓਰ ਮਸਲੀਨ ਦਾ ਦੁਪੱਟਾ, ਪੂਰਾ ਫੋਰ ਸਾਈਡ ਬਾਰਡਰ ਲੇਸ ਤੇ ਨਾਲ ਉੱਪਰ ਕਢਾਈ ਹੋਈ ਹੈ। ਤੇ ਰੰਗਾਂ ਦੀ ਗੱਲ ਕਰਾਂ, ਬਹੁਤ ਸੋਹਣੇ ਰੰਗ ਆਏ ਜੇ। ਜਿਹੜਾ ਖੋਲਿਆ ਗੁਲਾਬੀ ਕਲਰ ਹੈਗਾ, ਦੂਜਾ ਆ ਜਾਣਾ ਅਸਮਾਨੀ ਕਲਰ, ਤੀਜਾ ਆ ਜਾਣਾ ਨਿੰਬੂ ਵਾਲਾ ਪੀਲਾ ਕਲਰ ਤੇ ਚੌਥਾ ਹੈਗਾ ਜੇ ਸੀ ਗ੍ਰੀਨ। ਇਹਨੂੰ ਪੰਜਾਬੀ 'ਚ ਪਤਾ ਨਹੀਂ ਕੀ ਕਹਿੰਦੇ, ਤੁਸੀਂ ਕਮੈਂਟ ਕਰਕੇ ਦੱਸਿਓ। ਆਏ ਨਾ ਸੂਟ ਪਸੰਦ? ਇਹ ਸੂਟ ਹੈਗਾ ਜੀ ਉੱਨੀ ਸੌ ਦਾ। ਠਹਿਰੋ ਠਹਿਰੋ, ਮੇਰੀ ਰੀਲ ਨੂੰ ਲਾਈਕ ਕਰੋ, ਇਹ ਸੂਟ ਦਵਾਂਗਾ ਤੁਹਾਨੂੰ ਮੈਂ ਸਤਾਰਾਂ ਸੌ ਦਾ। ਬਾਕੀ ਤੁਹਾਨੂੰ ਪਤਾ ਹੀ ਆਰਡਰ ਕਿੱਦਾਂ ਕਰਨਾ, ਤੁਸੀਂ ਸਕਰੀਨਸ਼ਾਟ ਕਰਕੇ ਮੇਰੇ WhatsApp ਤੇ ਭੇਜ ਸਕਦੇ ਹੋ ਜਾਂ ਮੇਰੇ ਸਟੋਰ ਤੇ ਵੀ ਆ ਸਕਦੇ ਹੋ। ਔਰ ਰੁਕੋ ਰੁਕੋ ਰੁਕੋ, ਦੂਜਾ ਡਿਜ਼ਾਈਨ ਤੇ ਰਹਿ ਹੀ ਗਿਆ ਜੇ। ਇਹ ਹੈਗਾ ਦੂਜਾ ਡਿਜ਼ਾਈਨ। ਚਲੋ ਦੂਜਾ ਡਿਜ਼ਾਈਨ ਅਗਲੀ ਰੀਲ ਦੇ ਵਿੱਚ। ਛੇਤੀ ਛੇਤੀ ਆ ਜਾਓ। ਆਣਾ ਕਿੱਥੇ ਤੁਹਾਨੂੰ ਪਤਾ ਹੀ ਹੈ ਨਾ, ਅਰੋੜਾ ਫੈਸ਼ਨ, ਸਹਿਜ ਐਨਕਲੇਵ, ਮਜੀਠਾ ਰੋਡ, ਕਾਲਾ ਮਾਲਾ ਚੌਂਕ, ਗੋਪਾਲ ਮੰਦਿਰ ਦੇ ਕੋਲ, ਅੰਮ੍ਰਿਤਸਰ। ਆ ਜਾਓ ਜੀ ਛੇਤੀ ਛੇਤੀ।